ਕੀ ਦੋਸਤੋ, ਤੁਹਾਡੇ ਫੋਨ ਦੇ ਉੱਪਰ ਵੀ ਸਪੈਮ ਕਾਲਾਂ ਜਾਂ spam ਐੱਸ ਐੱਮ ਐੱਸ, ਜਿਨ੍ਹਾਂ ਕਾਲਾਂ ਦੀ ਸਾਨੂੰ ਜਿਨ੍ਹਾਂ ਐੱਸ ਐੱਮ ਐੱਸ ਦੀ ਲੋੜ ਹੀ ਨਹੀਂ ਹੁੰਦੀ, ਉਹ ਵੀ ਆਉਂਦੇ ਰਹਿੰਦੇ ਹੈ? ਜੇਕਰ ਹਾਂ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਵੈਸੇ ਤਾਂ ਵੱਖ-ਵੱਖ ਮੋਬਾਈਲ ਕੰਪਨੀਆਂ ਦੇ ਵੱਲੋਂ ਆਪੋ ਆਪਣੀ ਐਪਲੀਕੇਸ਼ਨਾਂ ਦੇ ਵਿੱਚ do not disturb ਵਾਲੀ ਸਹੂਲਤ ਤੁਹਾਨੂੰ ਦਿੱਤੀ ਹੋਈ ਹੁੰਦੀ ਹੈ, ਪਰੰਤੂ ਹੁਣ ਇਹਨਾਂ ਸਾਰੀਆਂ ਮੋਬਾਈਲ ਕੰਪਨੀਆਂ ਦੇ ਉੱਪਰ ਨਿਗਰਾਨੀ ਰੱਖਣ ਦੇ ਲਈ ਸਰਕਾਰ ਦੇ ਵੱਲੋਂ ਬਣਾਈ ਗਈ ਸੰਸਥਾ ਟਰਾਈ ਦੇ ਵੱਲੋਂ ਵੀ D N D application ਲਿਆਂਦੀ ਗਈ ਹੈ। D N D application ਦੇ ਵਿੱਚ ਤੁਸੀਂ ਸਾਰੀਆਂ ਸਪੈਮ ਕਾਲਾਂ ਨੂੰ, ਸਾਰੇ spam S M S ਦੀ ਕੰਪਲੇਂਟ ਕਰ ਸਕਦੇ ਹੋ, ਉਹਨਾਂ ਨੂੰ ਬੰਦ ਕਰਵਾ ਸਕਦੇ ਹੋ। ਹੁਣ ਇਸ ਐਪਲੀਕੇਸ਼ਨ ਦੀ ਵਰਤੋਂ ਕਿਸ ਤਰ੍ਹਾਂ ਕਰਨੀ ਹੈ, ਇਸ ਐਪਲੀਕੇਸ਼ਨ ਦੇ ਵਿੱਚ ਤੁਹਾਨੂੰ ਕੀ ਕੀ ਕੁਝ ਮਿਲੇਗਾ, ਆਪਾਂ ਮੋਬਾਈਲ ਦੀ ਸਕਰੀਨ ਦੇ ਉੱਪਰ ਚੱਲ ਕੇ ਦੇਖਦੇ ਹਾਂ।
ਇਹ ਟਰਾਈ ਦੀ ਐਪਲੀਕੇਸ਼ਨ ਹੈ D N D, trai D N D। ਇਸ ਨੂੰ ਪਲੇ ਸਟੋਰ ਤੋਂ ਅਸੀਂ ਡਾਊਨਲੋਡ ਕਰ ਸਕਦੇ ਹਾਂ। ਡਾਊਨਲੋਡ ਕਰਨ ਤੋਂ ਬਾਅਦ ਜਦੋਂ ਅਸੀਂ ਓਪਨ ਕਰਦੇ ਹਾਂ ਤਾਂ ਫਿਰ ਇਸ ਤਰ੍ਹਾਂ ਦਾ ਇੰਟਰਫੇਸ ਸਾਡੇ ਸਾਹਮਣੇ ਆ ਜਾਂਦਾ ਹੈ। ਲਿਖਿਆ ਹੋਇਆ ਆਉਂਦਾ ਹੈ ਕਿ "Your privacy is importance to us." Trai ਕਹਿੰਦਾ ਕਿ ਤੁਹਾਡੀ ਪ੍ਰਾਈਵੇਸੀ ਸਾਡੇ ਲਈ ਵੀ ਇੰਪੋਰਟੈਂਟ ਹੈ। ਇੱਥੇ D N D ਦਾ ਮਤਲਬ do not disturb ਇਹਨਾਂ ਨੇ ਦਰਸਾਇਆ ਹੋਇਆ ਹੈ। ਇੱਥੇ ਇਹ ਦੱਸ ਰਹੇ ਹੈ ਕਿ ਸਪੈਮ ਕਾਲ ਅਤੇ spam ਐੱਸ ਐੱਮ ਐੱਸ ਦੀ ਪਹਿਚਾਣ ਕਰਨ ਦੇ ਲਈ ਸਾਨੂੰ ਕੁਝ ਪਰਮਿਸ਼ਨਾਂ ਦੀ ਜ਼ਰੂਰਤ ਹੈ। ਸੋ ਆਪਾਂ ਓਕੇ ਦੱਬ ਕੇ ਇਹਨਾਂ ਨੂੰ ਪਰਮਿਸ਼ਨਾਂ ਦੇ ਦੇਵਾਂਗੇ। ਹੁਣ ਐਪਲੀਕੇਸ਼ਨ ਖੁੱਲ੍ਹ ਰਹੀ ਹੈ ਅਤੇ ਅਸੀਂ ਵਾਰੀ-ਵਾਰੀ ਪਰਮਿਸ਼ਨਾਂ ਜਿਹੜੀ ਜਿਹੜੀ ਮੰਗੀ ਜਾਣਗੀਆਂ, ਉਹਨਾਂ ਨੂੰ ਅਲਾਉ ਕਰ ਦੇਵਾਂਗੇ। ਹੁਣ ਇੱਥੇ "Welcome to trai D N D" ਲਿਖਿਆ ਹੋਇਆ ਆ ਗਿਆ ਅਤੇ ਦੋ ਸਿਮ ਸ਼ੋ ਹੋ ਰਹੇ ਨੇ। ਜੇਕਰ ਸਾਡੇ ਮੋਬਾਈਲ ਦੇ ਵਿੱਚ ਦੋ ਸਿਮ ਹੈ ਤਾਂ ਅਸੀਂ ਦੋਨਾਂ ਦੇ ਨੰਬਰ ਭਰ ਕੇ ਲੌਗਇਨ ਕਰਾਂਗੇ। ਜੇਕਰ ਸਾਡੇ ਮੋਬਾਈਲ ਦੇ ਵਿੱਚ ਇੱਕ ਸਿਮ ਹੈ ਤਾਂ ਫਿਰ ਅਸੀਂ ਇੱਕ ਦਾ ਮੋਬਾਈਲ ਨੰਬਰ ਭਰ ਕੇ ਲੌਗਇਨ ਕਰ ਲਵਾਂਗੇ। ਹੇਠਾਂ ਇਹ ਵੀ ਲਿਖਿਆ ਆ ਰਿਹਾ ਕਿ ਜੇਕਰ ਤੁਸੀਂ ਤੀਹ ਦਿਨ ਤੱਕ ਇਸ ਐਪਲੀਕੇਸ਼ਨ ਦਾ ਇਸਤੇਮਾਲ ਨਹੀਂ ਕਰਦੇ ਤਾਂ ਤੁਹਾਨੂੰ ਦੁਬਾਰਾ ਤੋਂ ਲੌਗਇਨ ਕਰਨ ਦੀ ਜ਼ਰੂਰਤ ਪਵੇਗੀ। ਹੁਣ ਜਿਹੜੇ ਨੰਬਰ ਭਰੇ ਆ, ਉਹਨਾਂ ਦੇ ਉੱਪਰ O T P ਜਾਏਗੀ ਅਤੇ ਅਸੀਂ O T P ਦੱਸੀ ਹੋਈ ਥਾਂ ਦੇ ਉੱਪਰ ਫਿਲ ਕਰ ਲੈਣੀ ਹੈ। O T P ਭਰਨ ਦੇ ਲਈ ਤਿੰਨ ਮਿੰਟ ਦਾ ਸਮਾਂ ਮਿਲੇਗਾ ਅਤੇ O T P ਭਰਨ ਤੋਂ ਬਾਅਦ ਇਹ ਐਪਲੀਕੇਸ਼ਨ ਖੁੱਲ੍ਹ ਜਾਵੇਗੀ। ਹੁਣ ਦੇਖੋ, ਇੱਥੇ ਲਿਖਿਆ ਹੋਇਆ ਹੈ spam call, spam S M S, fraud। ਇਹਨਾਂ ਸਾਰੀ ਚੀਜ਼ਾਂ ਦੀ ਤੁਸੀਂ ਇੱਥੋਂ ਇੱਕ ਕਲਿੱਕ ਕਰਕੇ ਕੰਪਲੇਂਟ ਦਰਜ ਕਰਵਾ ਸਕਦੇ ਹੋ। ਹੁਣ ਜਦੋਂ ਤੁਸੀਂ ਸਪੈਮ ਕਾਲ ਦੇ ਉੱਪਰ ਕਲਿੱਕ ਕਰਦੇ ਹੋ ਤਾਂ ਫਿਰ ਇੱਥੇ ਵੱਖ-ਵੱਖ ਨੰਬਰ ਆ ਜਾਂਦੇ ਨੇ। ਪਿਛਲੇ ਸੱਤ ਦਿਨ ਵਾਲੇ ਨੰਬਰ ਵੀ ਆ ਜਾਂਦੇ ਨੇ ਅਤੇ ਸੱਤ ਦਿਨ ਤੋਂ ਪੁਰਾਣੇ ਨੰਬਰ ਵੀ ਸਾਰੇ ਸ਼ੋਅ ਹੋ ਜਾਂਦੇ ਨੇ। ਉਸ ਦੇ ਵਿੱਚੋਂ ਤੁਸੀਂ ਜਿਹੜੇ ਨੰਬਰ ਨੂੰ ਸਪੈਮ ਕਹਿ ਕੇ ਉਸ ਦੀ ਕੰਪਲੇਂਟ ਦਰਜ ਕਰਾਉਣਾ ਚਾਹੁੰਦੇ ਹੋ, ਉਸ ਦੇ ਉੱਪਰ ਕਲਿੱਕ ਕਰਕੇ ਫਿਰ ਉਸ ਦੀ ਤੁਸੀਂ ਕੰਪਲੇਂਟ ਇੱਥੋਂ ਦਰਜ ਕਰਵਾ ਸਕਦੇ ਹੋ। ਐਸੇ ਤਰ੍ਹਾਂ ਤੁਸੀਂ spam ਐੱਸ ਐੱਮ ਐੱਸ ਦੀ ਕੰਪਲੇਂਟ ਵੀ ਕਰ ਸਕਦੇ ਹੋ ਅਤੇ ਕਿਸੇ ਪ੍ਰਕਾਰ ਦੇ ਫਰਾਡ ਦੀ ਕੰਪਲੇਂਟ ਵੀ ਤੁਸੀਂ ਇੱਥੋਂ ਹੀ ਕਰ ਸਕਦੇ ਹੋ। ਸੋ ਇਹ ਐਪਲੀਕੇਸ਼ਨ ਤੁਹਾਨੂੰ do not disturb ਦੀ ਸੇਵਾਵਾਂ ਵੀ ਪ੍ਰਦਾਨ ਕਰਦੀ ਹੈ ਅਤੇ ਕਿਸੇ ਪ੍ਰਕਾਰ ਦੇ ਫਰਾਡ ਦੇ ਸੰਬੰਧੀ ਤੁਹਾਨੂੰ ਕੰਪਲੇਂਟ ਕਰਨ ਦਾ ਮੌਕਾ ਵੀ ਦਿੰਦੀ ਹੈ ਅਤੇ ਤੁਸੀਂ ਕਿਸੇ ਵੀ ਵੇਲੇ ਆਪਣੀ ਕੰਪਲੇਂਟ ਦਾ ਸਟੇਟਸ ਵੀ ਚੈੱਕ ਕਰ ਸਕਦੇ ਹੋ।
ਤਾਂ ਫਿਰ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਅਤੇ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।